ਬਿਸਮਿਲ੍ਲਾਹਿਰਰਹਿਮਾਨਿਰਰਹੀਮ। ਪੰਜ ਦਰਿਆਵਾਂ ਦੀ ਪਾਕ ਪਵਿੱਤਰ ਧਰਤੀ ਪੰਜਾਬ, ਇੱਜ਼ਤਾਂ, ਅਣਖਾਂ, ਲੱਜਾਂ ਤੇ ਸ਼ਰਮਾਂ ਵਾਲੀ ਧਰਤੀ ਪੰਜਾਬ, ਗੈਰਤਮੰਦ, ਦਲੇਰ ਤੇ ਨਾਬਰ ਗੱਭਰੂਆਂ ਦੀ ਧਰਤੀ ਪੰਜਾਬ, ਇੱਜ਼ਤਾਂ ਸ਼ਰਮਾਂ ਵਾਲੀਆਂ ਧੀਆਂ ਦੀ ਧਰਤੀ ਪੰਜਾਬ। ਤੇ ਇਸ ਮਾਂ ਧਰਤੀ ਦੇ ਸਾਰਿਆਂ ਜੰਮਿਆਂ ਜਾਇਆਂ ਦੀ ਸੇਵਾ ਵਿੱਚ ਤੁਹਾਡਾ ਸੱਜਣ, ਤੁਹਾਡਾ ਬੇਲੀ, ਤੁਹਾਡਾ ਮਿੱਤਰ, ਤੁਹਾਡਾ ਵੀਰ ਡਾਕਟਰ ਐਮ ਐਚ ਬਾਬਰ ਹਾਜ਼ਰ ਹੈ ਅੱਜ ਇੱਕ ਨਵੀਂ ਗਜ਼ਲ ਦੇ ਨਾਲ, ਜਿਹਦੇ ਸ਼ਾਇਰ ਚੜ੍ਹਦੇ ਪੰਜਾਬ ਤੋਂ ਬੜੇ ਸੋਹਣੇ ਤੇ ਸੁੱਚੇ ਮਿੱਤਰ ਅਮਰਜੀਤ ਸਿੰਘ ਸਿੱਧੂ ਨੇ। ਤੇ ਸਿੱਧੂ ਹੋਰਾਂ ਦੀ ਇਹ ਗਜ਼ਲ ਤੁਹਾਡੀ ਸੇਵਾ ਵਿੱਚ ਪੇਸ਼ ਕਰਨਾ, ਉਮੀਦ ਹੈ ਕਿ ਤੁਹਾਨੂੰ ਪਸੰਦ ਵੀ ਆਵੇਗੀ। ਕੀ ਲਿਖਦੇ ਨੇ ਸਿੱਧੂ ਹੋਰੀ? ਉਹ ਕਹਿੰਦੇ ਹੈ ਕਿ ਐਸਾ ਬੋਲ ਕਦੇ ਨਾ ਬੋਲਿਓ ਜਿਹੜਾ ਜ਼ਖਮੀ ਕਰ ਜਾਵੇ। ਐਸਾ ਬੋਲ ਕਦੇ ਨਾ ਬੋਲਿਓ ਜਿਹੜਾ ਜ਼ਖਮੀ ਕਰ ਜਾਵੇ, ਨਾਲ ਨਿਮਰਤਾ ਬੋਲੋ ਮਿੱਠਾ, ਜੋ ਜ਼ਖਮਾਂ ਨੂੰ ਭਰ ਜਾਵੇ। ਤੇ ਕਹਿਣੀ ਕਰਨੀ ਇੱਕ ਹੋਵੇ, ਮੁਕਰੇ ਨਾ ਆਖ ਜ਼ੁਬਾਨੋ। ਕਹਿਣੀ ਕਰਨੀ ਇੱਕ ਹੋਵੇ, ਮੁਕਰੇ ਨਾ ਆਖ ਜ਼ੁਬਾਨੋ, ਵੇਖੇ ਸਾਹਮਣੇ ਮੌਤ ਖੜੀ, ਕੱਚੇ ਤੇ ਉਹ ਤਰ ਜਾਵੇ। ਤੇ ਜਿਸ ਨੇ ਕੀਤੀ ਮੁਹੱਬਤ ਸੱਚੀ, ਮਰਨੋਂ ਤਾਂ ਉਹ ਡਰਦਾ ਨਾ। ਜਿਸ ਨੇ ਕੀਤੀ ਮੁਹੱਬਤ ਸੱਚੀ, ਮਰਨੋਂ ਤਾਂ ਉਹ ਡਰਦਾ ਨਾ, ਕੀਤੇ ਕੌਲ ਨਿਭਾਉਣ ਲਈ ਉਹ, ਸੀਸ ਤਲੀ ਤੇ ਧਰ ਜਾਵੇ। ਤੇ ਮਿੱਥ ਲਿਆ ਲਹਿਰਾਉਣਾ ਜਿਸ ਨੇ, ਪਰਚਮ ਜਾ ਕੇ ਟੀਸੀ 'ਤੇ। ਮਿੱਥ ਲਿਆ ਲਹਿਰਾਉਣਾ ਜਿਸ ਨੇ, ਪਰਚਮ ਜਾ ਕੇ ਟੀਸੀ 'ਤੇ, ਮੱਥਾ ਨਾਲ ਤੁਫਾਨਾਂ ਲਾ ਉਹ, ਕਰ ਮੰਜ਼ਿਲ ਨੂੰ ਸਰ ਜਾਵੇ। ਤੇ ਕੰਮ ਕਿਸੇ ਦਾ ਨਾ ਆਉਂਦਾ ਹੈ, ਉਂਗਲਾਂ ਉੱਪਰ ਨਚਾਵੇ ਜੋ। ਕੰਮ ਕਿਸੇ ਦੇ ਨਾ ਆਉਂਦਾ ਹੈ, ਉਂਗਲਾਂ ਉੱਪਰ ਨਚਾਵੇ ਜੋ, ਜਿਉਂਦਾ ਰਹਿਣ ਤੋਂ ਚੰਗਾ ਹੈ ਆ ਕੂਚ ਜਹਾਨੋਂ ਕਰ ਜਾਵੇ। ਜਿੱਤ ਨਾ ਸਕਦਾ ਜੀਵਨ ਵਿੱਚ ਦਿਲ ਦਾ ਜਿਹੜਾ ਤਕੜਾ ਨਾ। ਜਿੱਤ ਨਾ ਸਕਦਾ ਜੀਵਨ ਵਿੱਚ ਦਿਲ ਦਾ ਜਿਹੜਾ ਤਕੜਾ ਨਾ, ਆਪਣੀ ਇਸ ਕਮਜ਼ੋਰੀ ਕਰਕੇ ਸਿੱਧੂ ਜਿੱਤ ਕੇ ਹਰ ਜਾਵੇ। ਜਿੱਤ ਨਾ ਸਕਦਾ ਜੀਵਨ ਵਿੱਚ ਦਿਲ ਦਾ ਜਿਹੜਾ ਤਕੜਾ ਨਾ, ਆਪਣੀ ਇਸ ਕਮਜ਼ੋਰੀ ਕਰਕੇ ਸਿੱਧੂ ਜਿੱਤ ਕੇ ਹਰ ਜਾਵੇ।
ਕੰਮ ਕਿਸੇ ਦੇ ਨਾ ਆਉਂਦਾ ਹੈ, ਉਂਗਲਾਂ ਉਪਰ ਨਚਾਵੇ ਜੋ। ਕੰਮ ਕਿਸੇ ਦੇ ਨਾ ਆਉਂਦਾ ਹੈ, ਉਂਗਲਾਂ ਉਪਰ ਨਚਾਵੇ ਜੋ, ਜਿਉਂਦਾ ਰਹਿਣ ਤੋਂ ਚੰਗਾ ਹੈ ਆ ਕੂਚ ਜਹਾਨੋਂ ਕਰ ਜਾਵੇ। ਐਸਾ ਬੋਲ ਕਦੇ ਨਾ ਬੋਲਿਓ, ਜਿਹੜਾ ਜ਼ਖਮੀ ਕਰ ਜਾਵੇ। ਨਾਲ ਨਿਮਰਤਾ ਬੋਲੋ ਮਿੱਠਾ, ਜੋ ਜ਼ਖਮਾਂ ਨੂੰ ਭਰ ਜਾਵੇ। ਤੇ ਲੋ ਬੇਲੀਓ, ਚੜ੍ਹਦੇ ਪੰਜਾਬ ਤੋਂ ਨਿੱਘੇ ਮਿੱਤਰ ਅਮਰਜੀਤ ਸਿੰਘ ਸਿੱਧੂ ਹੋਰਾਂ ਦੀ ਇਹ ਗਜ਼ਲ ਤੁਸਾਂ ਸੁਣੀ, ਉਮੀਦ ਹੈ ਕਿ ਪਸੰਦ ਆਈ ਹੋਵੇਗੀ। ਜੇ ਪਸੰਦ ਆਈ ਹੋਵੇ ਤੇ ਇਸ ਚੈਨਲ ਨੂੰ ਲਾਈਕ we ਕਰਿਆ ਜੇ, ਸਬਸਕ੍ਰਾਈਬ ਵੀ ਕਰਿਆ ਜੇ ਤੇ ਆਪਣੇ ਵਿਚਾਰ ਵੀ ਸਾਂਝੇ ਕਰਨੇ ਨੇ, ਠੀਕ ਹੈ ਨਾ? ਤੇ ਨਾਲ ਨਾਲ ਹੋ ਸਕੇ ਤੇ ਇਸ ਗਜ਼ਲ ਨੂੰ ਰੱਜ ਕੇ ਸ਼ੇਅਰ।